ਇਹ ਸਾਡੀ ਚੱਲ ਰਹੀ ਆ ਜੀ ਹੁਣ ਮਿਰਚ, ਖੀਰਾ ਤੇ ਟਮਾਟਰ, ਤਿੰਨਾਂ ਚੀਜ਼ਾਂ ਦੀ ਬਿਜਾਈ ਦੀ ਤਿਆਰੀ ਚੱਲ ਰਹੀ ਆ। ਤਿੰਨ ਵਾਰੀ ਪਹਿਲਾਂ ਹਲ ਨਾਲ ਪੈਲੀ ਵਾਹ ਲਈ ਆ, ਤੇਰ ਪਾ ਕੇ ਤੇ ਹੁਣ ਰੂਟਾਵੀਟਰ ਡਿਆ ਫਿਰਨ ਤੇ ਵਿੱਚੇ ਖਾਦ ਨਾਲ ਚੱਲਣ ਡਈ ਆ। ਤੇ ਹੁਣ ਅਸੀਂ ਜਿਹੜਾ ਆ ਇਹਦੇ ਵਿੱਚ ਲਾਵਾਂਗੇ ਪਹਿਲਾਂ ਮਿਰਚਾਂ, ਫਿਰ ਅਗਲੇ ਪਾਸੇ ਦੂਸਰੀ ਜਗ੍ਹਾ ਬਚੀ ਹੋਈ ਆ ਤੇ ਉੱਥੇ ਲਾਵਾਂਗੇ ਆਪਾਂ ਟਮਾਟਰ। ਟਮਾਟਰ ਆਪਣੇ ਪਹਿਲਾਂ ਵੀ ਲੱਗੇ ਆ ਤੇ ਹੋਰ ਵੀ ਲਾਵਾਂਗੇ। ਤੇ ਇੱਕ ਜਗ੍ਹਾ ਤੇ ਲਾਵਾਂਗੇ ਜੀ ਆਪਾਂ ਖੀਰਾ। ਕਨਾਲ ਕਨਾਲ ਜਗ੍ਹਾ ਜਿਹੜੀ ਉਹ ਡਿਵਾਈਡ ਕੀਤੀ ਆ ਤੇ ਉਹ ਆਪਾਂ ਲਾ ਰਹੇ ਆ। ਆਹ ਦੇਖੋ ਜੀ, ਪੈ ਰਹੀ ਆ ਸਾਡੀ ਖਾਦ। ਖਾਦ ਵੀ ਸਾਡੀ ਕੰਪਲੀਟ ਹੋਣ ਡਈ ਆ। ਤੇ ਨਾਲ ਦੀ ਨਾਲ ਹੀ ਸਾਡਾ ਜਿਹੜਾ ਵਾ ਪੈਲੀ ਦੇ ਵਿੱਚ ਰੂਟਾਵੀਟਰ ਫਿਰ ਕੇ ਐਨ ਪੈਲੀ ਸਾਡੀ ਐਨ ਪੱਧਰੀ ਹੋ ਗਈ ਆ। ਦੋ ਰੰਗਾਂ ਦੀ ਪੈਲੀ ਤੁਹਾਨੂੰ ਦਿਖਣ ਡਈ ਹੋਣੀ ਆ, ਇੱਕ ਸੁੱਕੀ ਆ, ਇੱਕ ਥੋੜ੍ਹੀ ਜਿਹੀ ਗਿੱਲੀ ਆ। ਤੇ ਉਹ ਸਾਡੇ ਚਾਚਾ ਜੀ ਜਿਹੜੇ ਆ, ਉਹ ਗੰਢਿਆਂ ਦੇ ਵਿੱਚੋਂ ਕੱਖ ਕੱਢ ਰਹੇ ਆ ਇਸ ਵੇਲੇ। ਮਲਚਿੰਗ ਸ਼ੀਟ ਦੇ ਉੱਤੇ ਮੈਂ ਆਪਣੇ ਪਿਆਜ਼ ਲਗਾਏ ਸੀਗੇ ਤੇ ਪਿਆਜ਼ਾਂ ਦੀ ਕੰਧ ਦੇਖੋ ਕਿੱਦਾਂ ਦੀ ਬਣੀ ਹੋਈ ਆ। ਕਿਆ ਬਾਤ ਆ।